ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਮਹਾਰਾਜ ਸਾਰਿਆਂ ਤੇ ਕਿਰਪਾ ਬਣਾਈ ਰੱਖੇ, ਜਿਵੇਂ ਜਪਨੂਰ ਤੇ ਬਣਾਈ ਆ ਤੇ ਸਾਡੇ ਤੇ ਬਣਾਈ ਵੀ ਆ।
ਤੇ ਜਪਨੂਰ
ਮਿਹਰ ਭਰਿਆ ਹੱਥ ਰੱਖੇ। ਰਮਨ ਨੇ ਆ ਬਣਾਈ ਆ, ਧਰੀ ਆ ਮੈਗੀ। ਮੈਗੀ ਬਣਾ ਰਹੀ ਆ ਰਮਨ। ਤੇ ਗਰਮੀ ਬਹੁਤ ਹੈ, ਗਰਮੀ ਅੱਜ ਬਹੁਤ ਜ਼ਿਆਦਾ ਹੈ, ਹੈ ਨਾ, ਸਿਰਾ ਕਰਾਇਆ ਪਿਆ।
ਅੱਜ ਬੰਦ।
ਤੇ ਕਈ ਭੈਣ ਭਰਾ ਭੈਣਾਂ ਨੇ ਨਾ ਜਪਨੂਰ ਦੀ ਡਾਈਟ ਬਾਰੇ ਪੁੱਛਿਆ ਸੀਗਾ ਭੈਣਾਂ ਵੀ ਜਪਨੂਰ ਕਹੇ, ਉਹ ਕਹਿੰਦੇ ਵੀ ਸਾਡੀ ਕੁੜੀ ਆ ਲਿੱਸੀ ਬਾਹਲੀ ਆ ਜਾਂ ਹੈਗੇ ਹਨਾ, ਸਾਰੇ ਪੁੱਛਦੇ ਆ। ਤੇ ਔਰ ਜਪਨੂਰ ਦੀ ਡਾਈਟ ਕੋਈ ਖਾਸ ਨਹੀਂ ਗੀ, ਤੇ ਜਾਣੀ ਕਿ ਜਿਹੜਾ ਕੁਛ ਆ ਜੇ ਪਾ ਰਹੀ ਆ, ਠੀਕ ਹੈ। ਤੇ ਜੋ ਜੀ ਆਵੇ ਸੋ ਰਾਜੀ ਜਾਵੇ, ਉਹ ਕੰਮ ਆ ਜਪਨੂਰ ਦਾ। ਅੰਬ ਵੀ ਖਾ ਲੈਂਦੀ ਆ ਇਹ, ਕੇਲੇ ਵੀ ਖਾ ਲੈਂਦੀ ਆ, ਤੇ ਪਰ ਜ਼ਿਆਦਾ ਨਹੀਂ ਦਿੰਦੇ ਕਿ ਮਾੜਾ ਮੋਟਾ ਖਾ ਲੈਂਦੀ ਆ। ਅੰਬ ਵੀ ਖਾਂਦੀ ਆ, ਰੋਟੀ ਵੀ ਮਾੜੀ ਜਿਹੀ ਖਾ ਲੈਂਦੀ, ਥੋੜ੍ਹੀ ਜਿਹੀ ਖਾਂਦੀ ਆ, ਪਰ ਬਾਹਲੀ ਨਹੀਂ ਖਾਂਦੀ। ਤੇ ਬਾਕੀ ਗਾਂ ਦਾ ਦੁੱਧ ਜਾਣੀ ਡੇਲੀ ਜਿਹੜਾ ਪ੍ਰੋਵਾਈਡ ਕਰਾਈਦਾ ਸਾਡੇ ਜਪਨੂਰ ਨੂੰ। ਤੇ
ਮੱਥੇ ਦੇ ਵਾਲ ਵੇਖਿਓ ਹੋਏ।
ਦੁੱਧ
ਜਪਨੂਰ।
ਗਾਂ ਦਾ ਦੁੱਧ ਲਵਾਇਆ ਹੋਇਆ ਸਪੈਸ਼ਲ ਇਹਦੇ ਵਾਸਤੇ, ਤੇ ਉਹ ਪੀਂਦੀ ਆ। ਤੇ ਸੈਰਲੱਕ।
ਅੱਜ ਅੰਦਰ ਜਾਵਾਂਗੇ, ਫਿਰ ਬੈਠਾਂਗੇ, ਪਹਿਲਾਂ ਮੈਂ ਚੀਨੀ
ਸੈਰਲੱਕ ਜਾਣੀ ਕਿ ਵੀ ਲਵੇ ਤਾਂ ਵਧੀਆ ਲਵੇ, ਦੂਜਾ ਲਵੇ, ਕੀ ਕਹਿੰਦੇ ਹੁੰਦੇ ਉਹਨੂੰ, ਨੈਸਲੇ ਦਾ, ਨੈਸਲੇ ਦੇ ਪ੍ਰੋਡਕਟ ਵਧੀਆ ਹੁੰਦੇ ਆ, ਤੇ ਉਹ ਚੀਜ਼ਾਂ ਖਾਂਦੀ ਪੀਂਦੀ ਆ ਬਸ, ਹੋਰ ਕੋਈ ਜ਼ਿਆਦਾ ਨਹੀਂ ਗਾ, ਹੈ ਨਾ। ਤੇ ਕੋਈ ਐਂ ਨਹੀਂ ਵੀ ਬਾਹਲੀਆਂ ਹੈਲਥੀ ਚੀਜ਼ਾਂ ਖਵਾਉਂਦੇ ਹਾਂ ਅਸੀਂ ਵੀ, ਜਾਣੀ ਕਿ ਵੀ ਜਿਹੜਾ ਕੁਛ ਆ ਗਿਆ ਇਹਨੇ ਕਹਿ ਦੇਣਾ ਮੈਨੂੰ ਖਵਾ ਦਿਓ ਬਸ। ਤੇ ਰਮਨ ਬਣਾ ਰਹੀ ਆ ਮੈਗੀ। ਬਣ ਗਈ ਰਮਨ?
ਮੋਟੇ ਕਾਲੀ ਮਿਰਚ ਨਹੀਂ?
ਕਾਲੀ ਮਿਰਚ ਉਹਦੇ 'ਚ ਪਈ ਹੋਊ ਡੱਬੀ।
ਉਹ ਲੂਣ ਵਾਲੀ ਮਿਕਸ ਹੈ।
ਮੈਂ ਡੱਬੀ ਵੀ ਪਈ ਸੀਗੀ ਇੱਕ।
ਨਹੀਂ, ਉਹ ਤਾਂ ਉਹੀ, ਉਹ ਤਾਂ ਖੋਲੀ ਸੀ ਲਾਸਟ ਟਾਈਮ।
ਚੱਲ ਕੋਈ ਨਹੀਂ।
ਪਰ ਮੈਂ ਤੇ ਮੈਨੂੰ ਆਇਆ ਕਿ
ਨੂਣ ਹੀ ਕਾਲੀ ਮਿਰਚ ਵਾਲਾ ਪਾ ਦੇਣਾ ਸੀ।
ਤੇ ਲੂਣ ਮੈਂ ਪਹਿਲੇ ਪਾ ਬੈਠੀ ਆ।
ਬਸ ਫਿਰ ਹੁਣ ਨਾ ਪਾ ਦੀਂ।
ਤਾਂ ਹੀ ਤੇ।
ਤੇ ਇਹ ਰਾਜ਼ ਹੈ ਜਪਨੂਰ ਦੇ ਖਾਣ ਪੀਣ ਦਾ।
ਅਜੇ ਰੁਕ ਜਾਓ ਤੁਸੀਂ, ਤੁਸੀਂ ਸਾਰਾ ਗੇੜਾ ਕੱਢ ਕੇ ਆ ਗਏ ਹੋ।
ਤੇ ਇਹਨੂੰ ਮੈਂ ਕਹਿਣ ਦਾ ਭਾਵ ਵੀ ਆਪਦੇ ਵਰਗੀ ਬਣਾਉਣਾ, ਵੀ ਫਾਸਟ ਫੂਡ ਤਾਂ ਇਹਨੂੰ ਟੱਚ ਨਹੀਂ ਕਰਨ ਦੇਣਾ, ਕਿਉਂਕਿ ਫਾਸਟ ਫੂਡ ਨਾਲ ਬਿਮਾਰੀਆਂ ਹੀ ਲੱਗਦੀਆਂ ਗੀਆਂ।
ਮੋਟਾਪਾ ਆਉਂਦਾ।
ਮੋਟਾਪਾ ਆਉਂਦਾ।
ਸਭ ਤੋਂ ਪਹਿਲੇ ਗੱਲ ਮੋਟਾਪਾ ਆਏਗਾ ਤਾਂ ਸਭ ਕੁਝ।
ਹੁਣ ਮੋਟਾ ਮੋਟਾ ਮੈਨੂੰ ਕਹੀ ਜਾਊਗੀ, ਮੋਟੀ ਆਪ ਆ। ਆ ਤੁਸੀਂ ਮੈਨੂੰ ਦੱਸਿਓ ਸਾਰੀਆਂ ਭੈਣਾਂ ਮੇਰੀਆਂ, ਵੈਸੇ ਤਾਂ ਭਾਬੀ ਦੇ ਨਾਲ ਵੱਧ ਖੜਦੀਆਂ ਆਪਦੀ ਦੇ ਨਾਲ, ਤੇ ਭਰਾ ਦੇ ਨਾਲ ਵੀ ਭੈਣਾਂ ਖੜ੍ਹ ਜਿਆ ਕਰੋ। ਤੇ ਮਾਤਾ ਜਿਹੜੀਆਂ ਉਹ ਤਾਂ ਆਪਦੇ ਪੁੱਤ ਦੇ ਨਾਲ ਹੀ ਖੜੀਆਂ। ਤੇ ਵੀ ਮੋਟਾ ਕੌਣ ਆ ਸਾਡੇ ਚੋਂ? ਆ ਪਈ ਰਮਨ ਦੀ, ਆ ਪਈ ਮੇਰੀ। ਜਪਨੂਰ ਕਹਿੰਦਾ ਮੈਨੂੰ ਵੀ ਖਵਾਓ, ਮੈਂ ਵੀ ਖਾਣੀ ਆ। ਜਪਨੂਰ।
ਜਪਨੂਰ ਨੂੰ ਨਹੀਂ ਦੇਣੀ।
ਤੁਸੀਂ ਮੈਗੀ ਨਹੀਂ ਖਾਣੀ ਗੀ? ਮੰਮਾ ਤਾਂ ਤੇਰੀ ਉਹ ਆ।
ਹੂੰ।
ਜਪਨੂਰ ਨੇ ਨਹੀਂ ਖਾਣੀ ਪੁੱਤ, ਤੁਸੀਂ ਦੁੱਧੂ ਪੀਓ।
ਰੁੱਸ ਗਿਆ ਉਹ, ਰੁੱਸ ਵੀ ਬਾਹਲੀ ਛੇਤੀ ਜਾਂਦਾ।
ਅੱਛਾ, ਨਹੀਂ ਨਹੀਂ ਨਹੀਂ, ਬਸ।
ਨਾ ਨਾ, ਰੁੱਸੋ ਨਾ ਪੁੱਤ, ਰੁੱਸਣਾ ਨਹੀਂ ਮੇਰਾ ਸੋਹਣਾ ਕਾਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਸਵੇਰੇ ਬਹੁਤ ਧੁੱਪ ਸੀ ਹਨਾ, ਗਰਮੀ ਬਹੁਤ ਹੋ ਰਹੀ ਹੈ, ਬਾਰਿਸ਼ ਫੇਰ ਨਹੀਂ ਪੈਂਦੀ ਪਈ। ਤੇ ਅਸੀਂ ਅੱਜ ਜਾ ਰਹੇ ਹਾਂ ਜਗ੍ਹਾ 'ਚ, ਅੱਜ ਦੂਸਰੀ ਜਗ੍ਹਾ 'ਚ ਜਾਵਾਂਗੇ ਕਿਉਂਕਿ ਅੱਜ ਅਸੀਂ ਨਾ ਬਹੁਤ ਲੇਟ ਹੋ ਗਏ ਹਾਂ, ਸ਼ਾਮ 6:30 ਹੋ ਗਏ ਨੇ। ਅੱਜ ਫੋਨ ਆ ਗਿਆ ਸੀ ਨਾ ਭਾਜੀ ਦਾ, ਤੇ ਉਹ ਗੱਲ ਕਰਦੇ ਕਰਦੇ, ਭੂਆ ਜੀ ਦਾ ਗੱਲ ਕਰਦੇ ਕਰਦੇ ਲੇਟ ਹੋ ਗਏ, ਤੇ ਹੁਣ ਅਸੀਂ ਅੱਜ ਲੇਟ ਜਾ ਰਹੇ ਹਾਂ। ਬਾਕੀ ਤੁਹਾਡੇ ਭਾਜੀ ਵੀ ਉਹ ਰੇ ਗੇਟ ਦੇ ਕੋਲ ਬਾਹਰ, ਜਪਨੂਰ ਵੀ ਹੈ, ਵਾਕਰ 'ਚ ਖੇਡੀ ਜਾਂਦੀ ਪਈ ਹੈ। ਤੇ ਹੁਣ ਅਸੀਂ ਮਿਲਦੇ ਆ ਉੱਥੇ ਜਾ ਕੇ, ਤੇ ਦੂਸਰੀ ਜਗ੍ਹਾ 'ਚ ਜਾਵਾਂਗੇ ਅੱਜ। ਤੇ ਦੇ ਜਪਨੂਰ ਕਿੰਨੇ ਧਿਆਨ ਨਾਲ ਨਾ ਬਾਹਰ ਗੱਲਾਂ ਸੁਣ ਰਹੀ ਹੈ। ਚੱਲੇ ਹਾਂ ਅਸੀਂ ਉੱਥੇ ਜਗ੍ਹਾ 'ਚ। ਹਾਏ, ਨਹਾਉਣਾ ਕਿਉਂ, ਨਹਾਉਣਾ ਕਿਉਂ, ਨਹਾਉਣਾ ਕਿਉਂ ਪੁੱਤ?
ਉਹ ਵੀ ਆਉਂਦੀ ਹੈ, ਉਹ ਬਾਬੇ ਦੇ ਮੱਥਾ, ਉਹ ਕਿੱਥੇ, ਉਹ ਜਾਂਦੀ ਬਾਬੇ ਦੇ ਮੱਥਾ ਟੇਕਣ।
ਤੂੰ ਖਾਣਾ
ਹੂੰ
ਪ੍ਰਸ਼ਾਦ ਲੈ ਜਪਨੂਰ।
ਭੁੱਖੜ।
ਬਾਏ ਜਪਨੂਰ, ਮੰਮਾ ਨਹੀਂ ਆ ਰਹੀ, ਜਾਓ ਬਾਏ।
ਬਾਏ।
ਗਿਰ ਜਾਏਗੀ। ਬੈਠਾ।
ਜਗ੍ਹਾ 'ਚ ਜਿੱਥੇ ਮੇਲਾ ਹੁੰਦਾ ਹੈਗਾ, ਤੇ ਹੁਣ ਅਸੀਂ ਜਾ ਰਹੇ ਹਾਂ ਘਰੇ, ਤੇ ਸਬਜ਼ੀ ਸੁਬਜ਼ੀ ਬਣਾਉਣ ਵਾਲੀ ਪਈ ਆ
ਉੱਥੋਂ ਦੀ ਸਟਾਰਟ ਹੋਏਗਾ ਤੇ ਦੂਜੀ ਜਗ੍ਹਾ ਤੱਕ ਤੜਕਾ ਹੀ ਲਾਉਣਾ
ਤੇ ਦੁੱਧ ਲਿਆਉਣ ਵਾਲਾ ਪਿਆ, ਤੇ ਮਿਲਦੇ ਹਾਂ ਘਰੇ ਜਾ ਕੇ ਕੀ ਕਰਦੇ ਆ। ਤੇ ਜਪਨੂਰ ਪ੍ਰਸ਼ਾਦ ਖਾ ਰਿਹਾ, ਆਉਂਦਾ ਹੀ ਬਾਕਰ 'ਚ ਬਹਿ ਗਿਆ ਜਪਨੂਰ।
ਲੈਣਾ ਤੁਸੀਂ?
ਹਾਂ ਦੇ ਦੇ, ਹੈਗਾ ਉਹ
ਬਥੇਰੇ ਹੈ ਲੱਡੂ,
ਉਹਦੇ ਖਾਂ ਫਿਰ ਨਾਲੇ ਬਥੇਰੇ ਗਈ ਜਾਨੀ ਆ।
ਸਾਰਾ ਲੈਣਾ?
ਹੋਰ
ਚਲੋ ਫਿਰ ਮੈਂ ਵੀ ਖਾਊਂਗੀ ਲੱਡੂ। ਵਿਆਹ ਦਾ ਲੱਡੂ ਖਾਧਾ ਸੀ 2 ਸਾਲ ਪਹਿਲੇ।
ਇਹ ਪ੍ਰਸ਼ਾਦ ਹੈ, ਇਹ ਪ੍ਰਸ਼ਾਦ ਆ। ਆ ਗਿਆ ਜੱਪ ਨੂੰ। ਸਤਿ ਸ਼੍ਰੀ ਅਕਾਲ ਜੀ।
ਆ ਲੈ ਪੁੱਤ। ਹਾਏ ਮੋਟੇ ਸਵਰਗ ਜਾ ਗਏ।
ਅੱਛਾ।
ਇੱਕ ਦਿਨ ਉਹ ਵੀ ਸੀ ਜਦੋਂ ਮੈਂ ਦਿੱਲੀ ਰਹਿੰਦੀ ਸੀ ਨਾ, ਤੇ ਜਦੋਂ ਮੈਂ ਭਾਜੀ ਦੇ ਕਮਰੇ 'ਚ ਜਾਣਾ, ਇਹ ਉੱਥੇ ਏਸੀ ਸੀ ਹਨਾ, ਤੇ ਮੇਰਾ ਕਮਰਾ ਤਪਦਾ ਸੀ, ਗਰਮੀ ਪੂਰੀ, ਕੂਲਰ ਵੀ ਨਹੀਂ, ਐਵੇਂ ਦੇ ਦਿਨ ਵੀ ਕੱਟੇ ਨੇ ਮੈਂ। ਤੇ ਕੀ ਹੋਣਾ, ਜਦੋਂ ਉਹਨਾਂ ਦੇ ਕਮਰੇ 'ਚੋਂ ਬਾਹਰ ਆਣਾ ਨਾ, ਹਾਏ ਮੈਨੂੰ ਇਹ ਹੀ ਹੁੰਦਾ ਸੀ ਕਿ ਰਾਤ ਕਿਵੇਂ ਕੱਟਾਂਗੀ ਮੈਂ। ਤੇ ਰਾਤ ਮੈਂ ਪੂਰੀ ਗਰਮੀ 'ਚ ਮਤਲਬ ਕਿ ਚੁੰਨੀ ਭਿਉਂ ਭਿਉਂ ਕੇ ਨਾ ਮੈਂ ਆਪਣੇ ਤੇ ਲੈਣਾ, ਜਦੋਂ ਕੂਲਰ ਨਹੀਂ ਹੁੰਦਾ ਸੀ। ਤੇ ਫਿਰ ਕੀ ਰਾਤ ਕੱਟਣੀ ਚੁੰਨੀ ਭਿਓ ਭਿਓ ਕੇ, ਤੇ ਸਵੇਰੇ ਆਣੀ। ਸਵੇਰ ਦਾ ਇਹੀ ਹੁੰਦਾ ਸੀ ਕਿ ਸਵੇਰ ਚੜ੍ਹ ਜੇ, ਰਾਤ ਕੱਟੀ ਜਾਏ ਮੇਰੀ। ਤੇ ਅੱਜ ਵੀ ਇੱਕ ਦਿਨ ਹੈਗਾ ਜਿਹ 'ਚ ਹੁਣ ਇਹ ਹੁੰਦਾ ਕਿ ਰਾਤ ਚੱਲ ਸਕੂਨ ਦੀ ਤੇ ਕੱਟਣੀ ਹੈ ਠੰਡੇ 'ਚ।
ਦਿਨ ਵੀ ਸਕੂਨ ਦਾ ਨਿਕਲਦਾ।
ਦਿਨ ਵੀ ਸਕੂਨ ਦਾ ਤੇ ਰਾਤ ਵੀ ਸਕੂਨ ਦੀ। ਰੱਬ ਦਾ ਸ਼ੁਕਰ ਮੈਂ ਇਸ ਤੇ ਕਿੰਨਾ ਕਰਾਂ ਉਹ ਵੀ ਥੋੜਾ ਹੈ ਕਿ ਜੋ ਚੀਜ਼ ਮੇਰੇ ਨਾਲ ਹੋਈ ਹੈ ਨਾ, ਮੈਂ ਦੱਸ ਵੀ ਨਹੀਂ ਸਕਦੀ ਕਿ ਮੈਂ ਕੀ ਕੀ ਵੇਖਿਆ। ਤੇ ਉਹ ਚੀਜ਼ ਉਹਨੂੰ ਚੀਜ਼ਾਂ ਤੋਂ ਅੱਜ ਮੈਂ ਜੇ ਦੇਖਾਂ, ਉਹ ਸਭ ਚੀਜ਼ਾਂ ਦਾ ਦੁੱਖ ਤੋਂ ਬਾਅਦ ਇੱਕਦਮ ਸੁੱਖ ਹੈ। ਇਹ ਕਹਿ ਲਓ ਕਿ ਦੁੱਖ ਚੋਂ ਨਿਕਲ ਕੇ ਮੈਂ ਸੁੱਖ ਚ ਆਈ ਹਾਂ। ਤੇ ਉਹ ਇਸੇ ਵਾਸਤੇ ਕਿ ਜੇ ਸਬਰ ਰੱਖਿਆ ਸੀ ਉਹਦਾ ਫਲ ਮਿਲਿਆ, ਸਬਰ ਦਾ ਫਲ ਸਭ ਤੋਂ ਜ਼ਿਆਦਾ ਮਿਲਿਆ। ਜਾਂ ਇੱਕ ਗੁਰਬਾਣੀ ਜੇ ਮੈਂ ਪੜ੍ਹੀ ਸੀ, ਨਾਮ ਦਾ ਹਨਾ, ਪਰਮਾਤਮਾ ਦਾ ਨਾਮ ਜਪਿਆ ਸੀ, ਉਹਦਾ ਫਲ ਮਿਲਿਆ ਅੱਜ। ਉਹਦਾ ਫਲ ਤੁਸੀਂ ਹੋ। ਬਾਕੀ ਸਬਰ 'ਚ ਚੀਜ਼ਾਂ ਮਿਲੀਆਂ ਮੈਨੂੰ, ਕਿਤੇ ਸੋਚੀਆਂ ਸੀ, ਪਤਾ ਨਹੀਂ ਜ਼ਿੰਦਗੀ 'ਚ ਹੈ ਵੀ ਸੀ ਕਿ ਨਹੀਂ, ਉਹ ਅੱਜ ਦੇਖਣ ਨੂੰ ਮਿਲਦੀਆਂ ਪਈਆਂ।
ਇਹ ਸਿਹਰਾ ਇਹ ਜਿੰਨੇ ਭੈਣ ਭਰਾ, ਮਾਤਾਵਾਂ, ਬਜ਼ੁਰਗ, ਵੀਰ ਜਿੰਨੇ ਵੀ ਵੇਖਦੇ ਆ ਨਾ, ਇਹ ਸਾਰਿਆਂ ਦੇ ਸਿਰ ਜਾਂਦਾ ਗਾ।
ਹਾਂ, ਇਹ ਚੀਜ਼ਾਂ ਉੱਥੋਂ ਦੀ ਨਿਕਲ ਕੇ ਆਈ ਇੱਥੇ ਆ, ਤੁਸੀਂ ਰਸਤਾ ਦਿਖਾਇਆ ਹਨਾ। ਕਿੱਥੇ ਇੰਟਰਵਿਊ ਦਾ ਸੋਚਿਆ ਸੀ, ਮੈਂ ਨਹੀਂ ਪਤਾ ਸੀ ਅੱਜ ਇੰਟਰਵਿਊ ਆਪਣੇ ਵੀ ਹੋਣਗੇ। ਅੱਗੋਂ ਦੀ ਦੇਖਦੇ ਦੇਖਦੇ ਮਤਲਬ ਟਾਈਮ ਪਤਾ ਨਹੀਂ ਲੱਗਾ, ਹਰ ਮਹੀਨੇ ਦੇ ਮਹੀਨੇ। ਜਾਂ ਮੈਂ ਇੰਟਰਵਿਊ 'ਚ ਵੀ ਕਿਹਾ ਸੀ ਕਿ ਇਸ ਮਹੀਨੇ ਆਹ ਬਦਲ ਜਾਂਦਾ ਸੀ, ਇਸ ਮਹੀਨੇ ਆਹ ਬਦਲ ਜਾਂਦਾ ਸੀ, ਪਤਾ ਹੀ ਨਹੀਂ ਹੁੰਦਾ ਸੀ ਕਿ ਆਹ ਮਹੀਨੇ ਆਹ ਬਦਲ ਜਾਣਾ, ਤੇ ਹੁਣ ਤੱਕ ਬਦਲਦਾ ਹੀ ਆ ਰਿਹਾ। ਵਾਹਿਗੁਰੂ ਦਾ ਸ਼ੁਕਰ ਹੈ ਤੇ ਮਿਹਰ ਆਪਣੀ ਐਵੇਂ ਬਣਾਈ ਰੱਖੇ ਵਾਹਿਗੁਰੂ।
ਜਪਨੂਰ ਬਹੁਤ ਸ਼ਰਾਰਤੀ ਹੋ ਚੁੱਕਿਆ ਹੈ। ਹਾਂਜੀ, ਇਹ ਲੱਡੂ ਜਾ। ਹਾਂਜੀ।
ਕੱਲ ਕਮੈਂਟ ਬੰਦ ਹੋ ਗਏ ਸੀ।
ਲੈ ਕੇ ਬਾਕਰ ਤੇ ਦਬੱਲੀ ਫਿਰਦਾ ਰਹਿੰਦਾ ਵਿਹੜੇ 'ਚ ਸਾਰੇ। ਹਾਂ, ਰੌਲਾ ਬਹੁਤ ਪਾਉਂਦੀ ਆ ਬਈ ਇਹ। ਠੀਕ ਹੈ, ਚਲੋ ਇਹਦੇ ਨਾਲ ਰੌਣਕ, ਬੱਚਿਆਂ ਨਾਲ ਰੌਣਕ ਹੁੰਦੀ ਆ। ਅੱਜ ਨਾ ਸੱਚ ਮੈਂ ਵੀਡੀਓ ਵੇਖੀ, ਜੇ ਤੁਸੀਂ ਵੀ ਦੇਖੋਗੇ ਨਾ ਅੱਖਾਂ 'ਚ ਹੰਝੂ ਆ ਜਾਣਗੇ ਨਾ। ਰੋਟੀ ਆ ਗਈ ਮੇਰੀ ਤੇ
ਪਿਆਜ਼ ਮਿਰਚ ਨਹੀਂ ਛੱਡੋ।
ਵੀ ਅੱਖਾਂ 'ਚ ਹੰਝੂ ਆ ਜਾਣਗੇ ਵੀ ਇਹੋ ਜਿਹੀ ਜ਼ਾਲਮ ਜਨਾਨੀ ਮੈਂ ਵੇਖੀ। ਉਹ ਹੋਊਗੀ ਮੇਰੇ ਖਿਆਲ ਨਾਲ 3-4 ਸਾਲਾਂ ਦੀ ਬੱਚੀ ਹੋਊਗੀ, ਜਿਹਨੂੰ ਉਹ ਨਾਲੇ ਤਾਂ ਉਹ ਜਨਾਨੀ ਸਿਗਰਟ ਪੀ ਜਾਂਦੀ ਹੈ, ਨਾਲੇ ਉੱਪਰ ਬੈਠ ਕੇ ਉਹਦੇ ਪਿੱਛੋਂ ਵਾਲ ਫੜੇ ਵੇ ਆ ਤੇ ਕੁੱਟੀ ਜਾਂਦੀ। ਉਹ ਬੱਚੀ ਚੀਕਾਂ ਮਾਰ ਲਈ ਕਰੋ ਲਾਉਂਦੀ ਆ, ਹਨਾ। ਤੇ ਮੈਂ ਤਾਂ ਇਹੋ ਜਿਹੀ ਜਨਾਨੀ ਦੇ ਨਾ, ਜੇ ਮੇਰਾ ਵੱਸ ਚੱਲੇ, ਗੋਲੀ ਮਾਰਦਾ ਮੈਂ, ਠੀਕ ਹੈ। ਮੈਂ ਅੱਗੇ ਵੀ ਕੇਰਾਂ ਇੱਕ ਬੰਦਾ ਵੇਖਿਆ ਸੀਗਾ, ਚੰਗਾ ਭਲਾ ਦਾੜਾ ਰੱਖਿਆ ਵਾ, ਪੱਗ ਬੰਨ੍ਹਦਾ ਸੀਗਾ, ਉਹ ਆਪਦੀ ਗੁੜੀਆ ਨੂੰ ਥਾਪਿਆਂ ਨਾਲ ਕੁੱਟਦਾ ਵੇਖਿਆ ਸੀ, ਸਿਰ 'ਚ ਥਾਪੇ ਮਾਰੇ, ਉਹ ਚਲੋ ਬਚਾ ਲਿਆ। ਤੇ ਮੈਂ ਆਪਦੇ ਇਹਦੇ 'ਤੇ ਨਹੀਂ ਪਾ ਸਕਦਾ ਸੀਗਾ ਉਹ, ਠੀਕ ਹੈ। ਉਹ ਭੈਣਾਂ ਨੇ ਗਰੁੱਪ ਬਣਾਇਆ ਹੋਇਆ, ਜਿਹੜੀਆਂ ਭੈਣਾਂ ਵੇਖਦੀਆਂ ਆਪਣਾ ਨਾ ਚੈਨਲ, ਉਹਨਾਂ ਨੇ ਗਰੁੱਪ ਬਣਾਇਆ, ਗਰੁੱਪ ਦੇ ਵਿੱਚ ਮੈਨੂੰ ਐਡ ਕੀਤਾ ਹੋਇਆ, ਉਹਨਾਂ ਨੇ ਵੀਡੀਓ ਭੇਜੀ ਸੀਗੀ। ਚਲੋ ਮੈਂ ਮੌਜ ਦੇ ਉੱਤੇ ਪਾਤੀ ਉਹ ਵੀਡੀਓ ਵੀ ਚਲੋ ਵਾਇਰਲ ਹੋ ਜੂਗੀ, ਹੈ ਨਾ, ਤੇ ਉਹ ਔਰਤ ਫੜੀ ਜਾ ਸਕੇ, ਜ਼ਾਲਮ ਔਰਤ ਆ ਨਾ, ਤੇ ਉਹਨੂੰ ਸਜ਼ਾ, ਬਣਦੀ ਸਜ਼ਾ ਜਿਹੜੀ ਉਹ ਮਿਲੇ। ਬਾਕੀ ਜਿਹੜੀ ਸਜ਼ਾ ਮਹਾਰਾਜ ਨੇ ਦੇਣੀ ਆ, ਉਹ ਤਾਂ ਵੱਖਰੀ ਉਹਨੇ ਦੇਣੀ ਦੇਣੀ ਆ, ਠੀਕ ਹੈ। ਤੇ ਸਜ਼ਾ ਇੱਦਾਂ ਦੇ ਲੋਕਾਂ ਨੂੰ ਮਿਲਦੀ ਹੁੰਦੀ ਆ। ਮੈਂ ਤਾਂ ਇਹੀ ਗੱਲ ਕਹਿੰਦਾ ਵੀ ਉਹ ਜਨਾਨੀ ਦੀ ਰੱਬ ਲੰਮੀ ਉਮਰ ਕਰੇ, ਠੀਕ ਹੈ, ਜਿਹੜੀ ਉਹ ਬੱਚੀ ਨੂੰ ਕੁੱਟਦੀ ਹੈ, ਤੇ ਆਖਰੀ ਟਾਈਮ 'ਚ ਉਹਨੂੰ ਜਿਹੜਾ ਉਹਦਾ ਫਲ ਆ ਉਹ ਮਿਲੇ ਮਹਾਰਾਜ ਵੱਲੋਂ, ਹਨਾ, ਵੀ ਜੋ ਉਹਨੇ ਬੱਚੀ ਨਾਲ ਕੀਤਾ ਹੈਗਾ, ਕੁੱਟਮਾਰ ਕਰ ਰਹੀ ਹੈ, ਉਹ ਉਹਨੂੰ ਮਿਲੇ। ਜੇ ਕਾਨੂੰਨੀ ਕਾਰਵਾਈ ਤਾਂ ਉਹਦੇ ਤੇ ਹੋਊਗੀ ਜੇ ਫੜੀ ਗਈ, ਤੇ ਬਾਕੀ ਮਹਾਰਾਜ ਨੇ ਜਿਹੜੀ ਕਾਰਵਾਈ ਕਰਨੀ ਆ ਉਹ ਤਾਂ ਕਰਨੀ ਹੋਈ ਆ। ਚਲੋ ਠੀਕ ਆ ਜੀ, ਰੋਟੀ ਆ ਚੁੱਕੀ ਆ ਤੇ ਅਸੀਂ ਛਕਣ ਲੱਗੇ ਆ ਪ੍ਰਸ਼ਾਦਾ।
ਆ ਜਾਓ, ਪ੍ਰਸ਼ਾਦਾ ਛਕ ਲਓ। ਮੇਰੀ ਚੁੰਨੀ ਕਿੱਥੇ?
ਤੇ ਚਲੋ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।
ਰਾਜਮਾ ਵਿੱਚ ਚਾਵਲ ਵੀ ਬਣਾਏ।
ਰਾਜਮਾਂਹ ਬਣਾਏ।